ਹੋਈ ਰਹੀ ਹੈ ਲੈਂਡ ਪੂਲਿੰਗ ਪਾਲਿਸੀ ਦੇ, ਕਿਉਂਕਿ ਆਮ ਲੋਕ ਵੀ ਦੁਖੀ ਹੋ ਗਏ ਨੇ, ਕਦੇ ਕਿਸਾਨ ਨਹੀਂ, ਇਹ ਮੁੱਦਾ ਸ਼ਹਿਰਾਂ ਦੇ ਵਿੱਚ ਹੀ ਪਹੁੰਚ ਚੁੱਕਿਆ ਹੈ ਵੀ ਜ਼ਮੀਨ ਜਿਹਦੀ ਹੈ ਉਹ ਦਵੇ ਨਾ ਦਵੇ, ਪਰ ਸਰਕਾਰ ਨੇ ਹੱਦ ਹੀ ਪਾਰ ਕਰਤੀ, ਕੇਂਦਰ ਨਾਲ ਮਿਲ ਕੇ ਖੇਡ ਰਹੀ ਹੈ ਸਾਰੀਆਂ ਗੇਮਾਂ। ਸਾਰਾ ਕਰਾਂਗੇ ਪਰਦਾਫਾਸ਼ ਕਿਵੇਂ ਕੀ ਕੁਝ ਹੋ ਰਿਹਾ ਹੈ। ਇਸ ਦੇ ਲਈ ਚਲਦੇ ਹਾਂ ਸਿੱਧਾ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ ਸਾਡੇ ਨਾਲ ਜੁੜੇ ਨੇ ਖਰੜ ਤੋਂ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਲੈਂਡ ਪੂਲਿੰਗ ਮੈਂ ਤੁਹਾਨੂੰ ਜਾਣਕਾਰੀ ਦੇਣਾ ਵੀ ਤੁਹਾਡੇ ਖਰੜ ਤੋਂ ਸ਼ੁਰੂਆਤ ਹੋਈ ਸੀ ਕੁਝ ਸਾਲ ਪਹਿਲਾਂ ਇਹਦੀ।
ਬਿਲਕੁਲ ਬਿਲਕੁਲ, ਖਰੜ ਤੋਂ ਹੀ ਸ਼ੁਰੂਆਤ ਹੋਈ ਸੀ, ਬਿਲਕੁਲ ਮਹਿਜ ਮੇਰੇ ਚਾਰ ਘਰ ਤੋਂ ਚਾਰ ਜਾਂ ਪੰਜ ਕਿਲੋਮੀਟਰ ਦੀ ਦੂਰੀ ਤੋਂ ਜੀ।
ਜੀ ਜੀ ਜੀ
ਕਿਉਂਕਿ ਜਿਹੜਾ ਇਹ ਰੋਡ ਕੱਢ ਰਹੇ ਆ, ਰੋਡ ਬਣ ਰਿਹਾ ਜੀ ਜਾਂ ਅੱਗੇ ਰੋਡ ਦੀ ਤਿਆਰੀ ਚੱਲ ਰਹੀ ਹੈ, ਉਹ ਬਿਲਕੁਲ ਖਰੜ ਤੋਂ ਜਦੋਂ ਲੁਧਿਆਣਾ ਰੋਡ ਤੇ ਜਾਂਦੇ ਆਪਾਂ, ਟੋਲ ਪਲਾਜ਼ਾ ਕ੍ਰੋਸ ਕਰਦੀ ਸਾਰ ਹੀ ਆ ਜਾਂਦਾ ਜੀ।
ਜੀ ਹਾਂਜੀ ਹਾਂਜੀ।
ਇਹ ਜਿਹੜਾ ਲੈਂਡ ਪੂਲਿੰਗ ਵਾਲਾ ਜਿਹੜਾ ਸਰਕਾਰ ਨੇ ਇੱਕ ਸੈਂਟਰ ਸਰਕਾਰ ਦੇ ਨਾਲ ਮਿਲ ਕੇ ਸੂਬਾ ਸਰਕਾਰ ਨੇ ਲੋਕਾਂ ਦੀ ਜਿਹੜੀ ਜ਼ਮੀਨ ਹੈ ਜਾਂ ਲੋਕਾਂ ਦੀ ਜਿਹੜੀ ਆਪਾਂ ਕਹਿ ਦਿੰਦੇ ਹਾਂ ਮਾਂ ਹੁੰਦੀ ਹੈ ਜਾਂ ਰੁਜ਼ਗਾਰ ਹੁੰਦਾ ਹੈ, ਉਹਨੂੰ ਇੱਕ ਜ਼ਬਰਦਸਤੀ ਆਪਣੇ ਅੰਡਰ 'ਚ ਲੈਣ ਦਾ ਜਾਂ ਜ਼ਬਰਦਸਤੀ ਆਪਣੇ ਹੱਥ 'ਚ ਕਰਨ ਦਾ ਜਿਹੜਾ ਇਹ ਮਤਲਬ ਮੁੱਦਾ ਚੁੱਕਿਆ ਜਾਂ ਇਹ ਬੀੜਾ ਚੱਕਿਆ, ਬੀੜਾ ਹੀ ਕਹਿ ਸਕਦੇ ਵੀ ਇਹ ਬਹੁਤ ਬੜਾ ਜਿਹੜਾ ਇੱਕ ਜਿਹਨੂੰ ਕਹਿ ਦਿੰਦੇ ਆ ਕਿਸੇ ਦੇ ਦਿਲ ਤੇ ਠੇਸ ਪਹੁੰਚਾਉਣੀ ਜਾਂ ਕਿਸੇ ਦੇ ਰੁਜ਼ਗਾਰ ਤੇ ਲੱਤ ਮਾਰ ਦੇਣੀ, ਇੱਕ ਜ਼ਬਰਦਸਤੀ ਉਸ ਚੀਜ਼ ਨੂੰ ਲੈਣਾ ਜਾਂ ਜ਼ਬਰਦਸਤੀ ਉਸ ਚੀਜ਼ ਨੂੰ ਆਪਣੇ ਹੱਥ ਦੇ ਵਿੱਚ ਕਰਨਾ ਇੱਕ ਪਾਵਰ ਦੇ ਦੌਰਾਨ, ਜਿਹੜਾ ਕਿ ਜੋ ਜੋ ਕਿ ਸਰਾਸਰ ਗਲਤ ਹੈ।
ਜੀ ਜੀ ਕਿਉਂਕਿ ਸ਼ਰਮਾ ਜੀ, ਕਿਸਾਨ ਧਰਤੀ ਨੂੰ ਆਪਣੀ ਮਾਂ ਸਮਝਦੇ ਨੇ ਤੇ ਅੱਜ ਡੱਲੇਵਾਲ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਜੇ ਕੋਈ ਸਾਡੀ ਮਾਂ ਵੱਲ ਦੇਖੇਗਾ ਤਾਂ ਅਸੀਂ ਤਾਂ ਕਤਲ ਕਰ ਦਿੰਦੇ ਹਾਂ ਜ਼ਮੀਨ ਪਿੱਛੇ, ਤਾਂ ਇਹ ਤਾਂ ਸਰਕਾਰ ਤਾਂ ਬਹੁਤ ਗਲਤ ਕੰਮ ਕਰ ਰਹੀ ਹੈ।
ਬਿਲਕੁਲ ਸੋਢੀ ਸਾਹਿਬ, ਜਿਹੜੀ ਤੁਸੀਂ ਸ਼ੁਰੂਆਤ ਦੀ ਗੱਲ ਕਰੀ ਆ ਖਰੜ ਦੇ ਨੇੜੇ ਜੀ,
ਜੀ ਜੀ
ਪਿੰਡ ਰੁੜਕੀ ਤੇ ਪਿੰਡ ਮਾਮੂਪੁਰ ਦੋਨਾਂ ਦੀ ਜ਼ਮੀਨ ਹੈ ਜੀ ਇਕੱਠੀ, ਬੰਨੇ ਦੇ ਨਾਲ ਬੰਨਾ ਲੱਗਦਾ।
ਜੀ
ਕੁਛ ਜ਼ਮੀਨ ਆਈ ਹੈ ਇਸ ਰੋਡ ਦੇ ਵਿੱਚ ਜਿਹੜੀ ਲਈ ਗਈ ਹੈ, ਕੁਛ ਜ਼ਮੀਨ ਹੈ ਰੁੜਕੀ ਦੇ ਪਿੰਡ ਦੀ, ਕੁਛ ਜ਼ਮੀਨ ਹੈ ਜੀ ਮਾਮੂਪੁਰ ਦੇ ਪਿੰਡ ਦੀ।
ਜੀ
ਤੁਸੀਂ ਇੱਕ ਸਰਕਾਰ ਦਾ ਜਾਂ ਮਾਣਯੋਗ ਅਦਾਲਤਾਂ ਦੇ ਫੈਸਲੇ ਦੇਖ ਲਓ, ਰੁੜਕੀ ਪਿੰਡ ਦਾ ਰੇਟ ਹੋਰ ਹੈ ਜੀ, ਮਾਮੂ ਪਿੰਡ ਮਾਮੂਪੁਰ ਪਿੰਡ ਨੂੰ ਰੇਟ ਹੋਰ ਦਿੱਤਾ ਗਿਆ। ਇੱਥੋਂ ਤੱਕ ਕਿ ਲੋਕਾਂ ਨੇ ਧਰਨੇ ਲਗਾਏ ਗਏ ਆ, ਕੋਰਟ ਦੇ ਵਿੱਚ ਗਿਆ, ਕੋਰਟ ਦੇ ਵਿੱਚੋਂ ਵੀ ਜੋ ਫੈਸਲਾ ਆਇਆ, ਸਭ ਤੋਂ ਜਿਹੜਾ ਦੁੱਖ ਦਾ ਫੈਸਲਾ ਆਇਆ ਉਹ ਇਹੀ ਆਇਆ ਵੀ ਜੋ ਸਰਕਾਰ ਜਿਹਨੂੰ ਦੇ ਰਹੀ ਉਹ ਲੈਣਾ ਪਊਗਾ।
ਜੀ ਜੀ।
ਮਤਲਬ ਇੰਨਾ ਧੱਕਾ ਹਿੰਦੁਸਤਾਨ ਸਰਕਾਰ ਸੂਬਾ ਸਰਕਾਰ ਦੇ ਨਾਲ ਮਿਲ ਕੇ ਕਰ ਰਹੀ ਹੈ ਜਾਂ ਸੂਬਾ ਸਰਕਾਰ ਹਿੰਦੁਸਤਾਨ ਸਰਕਾਰ ਦੇ ਨਾਲ ਮਿਲ ਕੇ ਕਰ ਰਹੀ ਹੈ, ਜੋ ਕਿ ਸਰਾਸਰ ਕਿਸਾਨਾਂ ਲਈ ਇੱਕ ਬਹੁਤ ਵੱਡਾ ਧੱਕਾ ਜਾਂ ਇੱਕ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ। ਅਸੀਂ ਇਹ ਨਹੀਂ ਕਹਿੰਦੇ ਵੀ ਕਿਸਾਨ ਹੈ ਜੋ ਉਹ ਮਤਲਬ ਇੱਕ ਜਿਹੜੀ ਇੱਕ ਆਪਣੀ ਕਮਾਈ ਦਾ ਸਾਧਨ ਹੈ ਜਾਂ ਉਹਨੂੰ ਮਾਂ ਵੀ ਮੰਨਦੇ, ਅਸੀਂ ਨਾਲ ਇਹ ਵੀ ਮੰਨਦੇ ਆ ਵੀ ਜੋ ਕਿ ਇੱਕ ਜੱਦੀ ਪੁਸ਼ਤਾਂ ਦੀ ਜਿਹੜੀ ਇੱਕ ਚੀਜ਼ ਪਈ ਹੁੰਦੀ ਹੈ, ਕੋਈ ਕਿਸੇ ਦੀ ਨਿਸ਼ਾਨੀ ਪਈ ਹੁੰਦੀ ਹੈ, ਉਹਨੂੰ ਜ਼ਬਰਦਸਤੀ ਆਪਣੇ ਹੱਥ 'ਚ ਕਰ ਲੈਣਾ ਜਾਂ ਜ਼ਬਰਦਸਤੀ ਆਪਣੇ ਕਬਜ਼ੇ 'ਚ ਕਰਨਾ ਸਰਕਾਰ ਦੀ ਬਹੁਤ ਮਾੜੀ ਜਿਹੜੀ ਨੀਤੀ ਹੈ। ਹਾਂ ਠੀਕ ਹੈ, ਜਿਹਨੂੰ ਲੋਟ ਲੱਗਦਾ ਜਾਂ ਜਿਹਨੂੰ ਠੀਕ ਲੱਗਦਾ ਉਹ ਦੇਣਾ ਚਾਹ ਰਿਹਾ ਉਹ ਤੇ ਲੈਣੀ ਚਾਹੀਦੀ, ਜਿਹੜਾ ਨਹੀਂ ਦੇਣਾ ਚਾਹ ਰਿਹਾ ਉਹਦੇ ਤੇ ਕਬਜ਼ਾ ਸਰਕਾਰ ਕਿਉਂ ਕਰੇਗੀ ਯਾਰ? ਮਨਮਰਜ਼ੀ ਦਾ ਰੇਟ ਦੇਣਾ ਜਿਹੜਾ ਦੇਣਾ ਉਹ ਕਿਤੇ ਨਾ ਕਿਤੇ ਸਰਾਸਰ ਸਰਕਾਰ ਦਾ ਗਲਤ ਕੰਮ ਹੈ।
ਸ਼ਰਮਾ ਜੀ, ਮੈਂ ਨਾ ਸਵੇਰੇ ਅੱਜ ਇੱਕ ਮਜ਼ਾਕ ਕਰ ਰਿਹਾ ਸੀ, ਕਹਿੰਦੇ ਕਈ ਵਾਰ ਜ਼ਬਾਨ ਤੇ ਸੁਰਸੁਤੀ ਬਹਿ ਜਾਂਦੀ ਹੈ, ਸ਼ਾਇਦ ਮੇਰੀ ਜ਼ਬਾਨ ਚੋਂ ਸੱਚ ਨਾ ਨਿਕਲ ਗਿਆ ਹੋਏ, ਮੈਂ ਦੱਸ ਦੇਣਾ ਚਾਹੁੰਦਾ।
ਕਿ ਮੈਂ ਆਪਣੇ ਚੈਨਲ ਦੇ ਕਲੀਗ ਨਾਲ ਮਜ਼ਾਕ ਕਰ ਰਿਹਾ ਸੀ ਵੀ ਜਨਾਬ ਇਹ ਲੈਂਡ ਪੂਲਿੰਗ ਪਾਲਿਸੀ ਜਾਂ ਤਾਂ ਭਗਵੰਤ ਮਾਨ ਨੂੰ ਗਿਰਾ ਦੇਗੀ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਖੜਾ ਕਰ ਦੇਗੀ, ਕਿਉਂਕਿ ਤੁਹਾਨੂੰ ਪਤਾ ਹੈ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਸਪੋਰਟ ਕਰ ਰਿਹਾ ਇਸ ਦੀ।
ਨਹੀਂ ਦੇਖੋ, ਸ਼੍ਰੋਮਣੀ ਅਕਾਲੀ ਦਲ ਸਪੋਰਟ ਕਰ ਰਹੇ, ਅਸੀਂ ਮੰਨਦੇ ਹਾਂ।
ਨਹੀਂ, ਸਪੋਰਟ ਨਹੀਂ ਕਰ ਰਹੇ, ਮਾਫੀ ਚਾਹਨਾ, ਯਾਨੀ ਕਿ ਉਹ ਇਸ ਨੀਤੀ ਦਾ ਵਿਰੋਧ ਕਰ ਰਹੇ ਨੇ ਇਕੱਲੇ।
ਹਾਂਜੀ,
ਉਹ ਉਹ ਇਸ ਨੀਤੀ ਦਾ ਵਿਰੋਧ ਕਰ ਰਹੇ ਨੇ, ਉਹ ਲੋਕਾਂ ਦੇ ਨਾਲ ਖੜੇ ਹੋ ਗਏ ਨੇ।
ਨਹੀਂ ਨਹੀਂ ਬਿਲਕੁਲ ਅਸੀਂ ਮੰਨਦੇ ਹਾਂ। ਅਗਰ ਅਕਾਲੀ ਦਲ ਸਰਕਾਰ ਹੁੰਦੀ, ਇਹੀ ਇਹੀ ਕਿਤੇ ਨਾ ਕਿਤੇ ਉਹਦੇ ਹੱਥ ਦੇ ਵਿੱਚ ਪਾਵਰ ਹੁੰਦੀ ਤਾਂ ਅਕਾਲੀ ਦਲ ਸਰਕਾਰ ਕਿਆ ਉਹ ਕਿਸਾਨਾਂ ਦੀ ਸਪੋਰਟ ਕਰਦਾ? ਸਾਨੂੰ ਨਹੀਂ ਸੀ ਲੱਗਦਾ। ਹੋ ਸਕਦਾ ਸਰਕਾਰ ਦੇ ਹੱਥ ਵਿੱਚ ਜਿਹੜੀ ਚਾਬੀ ਹੋਵੇ ਉਹ ਸੈਂਟਰ ਤੋਂ ਚੱਲਦੀ ਹੋਵੇ।
ਜੀ ਜੀ
ਅਸੀਂ ਇਹ ਨਹੀਂ ਕਹਿੰਦੇ ਭਗਵਾਨ ਭਗਵੰਤ ਮਾਨ ਸਹੀ ਕਰ ਰਿਹਾ ਜਾਂ ਭਗਵੰਤ ਮਾਨ ਗਲਤ ਕਰ ਰਿਹਾ, ਲੇਕਿਨ ਲੋਕਾਂ ਦੇ ਨਾਲ ਧੱਕਾ ਹੋ ਰਿਹਾ, ਸਰਕਾਰਾਂ ਵੱਲੋਂ ਮਿਲ ਕੇ ਧੱਕਾ ਹੋ ਰਿਹਾ।
ਜੀ ਜੀ
ਠੀਕ ਹੈ, ਅਕਾਲੀ ਦਲ ਉਸ ਚੀਜ਼ ਦਾ ਜਿਹੜਾ ਸਪੋਰਟ ਕਰ ਰਹੀ ਹੈ, ਅਕਾਲੀ ਦਲ ਦੀ ਅਸੀਂ ਸ਼ਲਾਘਾ ਕਰਦੇ ਹਾਂ। ਕਾਂਗਰਸ ਨੂੰ ਵੀ ਅੱਗੇ ਆਉਣਾ ਚਾਹੀਦਾ, ਹੋਰ ਪਾਰਟੀ ਨੂੰ ਵੀ ਅੱਗੇ ਆਉਣਾ ਚਾਹੀਦਾ, ਆਮ ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ, ਕਿਉਂਕਿ ਅਗਰ ਜਿਹੜਾ ਬੰਦਾ ਦੇਣਾ ਚਾਹੁੰਦਾ ਉਹ ਤੋਂ ਲੈਣੀ ਚਾਹੀਦੀ। ਅਗਰ ਜ਼ਬਰਦਸਤੀ ਕੁਝ ਹੋ ਰਿਹਾ ਤਾਂ ਕਿਤੇ ਨਾ ਕਿਤੇ ਤਾਂ ਸਰਕਾਰਾਂ ਦੀ ਜਿਹੜੀ ਆ ਗੱਲ ਬਹੁਤ ਜਿਹੜੀ ਆ।
ਕਿਉਂਕਿ ਸ਼ਰਮਾ ਜੀ, ਮਾਨ ਸਰਕਾਰ ਨੂੰ ਬਹੁਤ ਵੱਡਾ ਝਟਕਾ ਦਿੱਤਾ ਹਾਈ ਕੋਰਟ ਨੇ ਬੀਤੇ ਕੱਲ। ਤੁਹਾਨੂੰ ਦੱਸ ਦੇਣਾ, ਸਵੇਰੇ ਮੇਰੀ ਗੱਲ ਵੀ ਹੋਈ ਸੀ ਡਾਕਟਰ ਸਾਹਿਬ ਨਾਲ ਵੀ ਹਾਈ ਕੋਰਟ ਨੇ ਕਹਿ ਦਿੱਤਾ ਵੀ ਤੁਸੀਂ ਯਾਨੀ ਕਿ ਲੈਂਡ ਪਾਲਿਸੀ ਤੇ ਰੋਕ ਲਾਓਗੇ। ਪਹਿਲਾਂ ਰੋਕ ਲਾਈ ਸੀ ਹਾਈ ਹਾਈ ਕੋਰਟ ਨੇ, ਪਰ ਸਰਕਾਰ ਨਹੀਂ ਮੰਨੀ, ਤਾਂ ਹੁਣ ਤਿੰਨ ਦਿਨ ਦੀ ਰੋਕ ਲਗਾ ਦਿੱਤੀ ਗਈ। ਪਹਿਲਾਂ ਇੱਕ ਦਿਨ ਦੀ ਸੀ, ਹੁਣ ਤਿੰਨ ਦੀ ਰੋਕ ਲੱਗ ਗਈ ਹੈ।
ਹਾਂ ਬਿਲਕੁਲ, ਦੇਖੋ ਦੇਖੋ ਜੋ ਕੋਰਟ ਦਾ ਫੈਸਲਾ ਜਾਂ ਕੋਰਟ ਦਾ ਫੈਸਲਾ ਆਉਣਾ ਸੋਢੀ ਸਾਹਿਬ, ਉਹ ਤਾਂ ਦੇਖੋ ਕਿਹੜੇ ਹਿਸਾਬ ਨਾਲ ਆਉਣਾ, ਜਿਹੜੇ ਕਿਹੜੇ ਸਿਸਟਮ ਚ ਆਉਣਾ ਤਾਂ ਬਾਅਦ ਦੀ ਗੱਲ ਹੈ। ਜਿਹੜਾ ਮੈਂ ਰੁੜਕੀ ਤੇ ਤੁਹਾਨੂੰ ਮਾਮੂਪੁਰ ਦੀ ਖਰੜ ਨੇੜੇ ਦੀ ਗੱਲ ਦੱਸੀ ਹੈ, ਉਹ ਕੋਰਟ ਦੇ ਹਿਸਾਬ ਨਾਲ ਹੋਇਆ ਜੀ।
ਜੀ ਜੀ
ਬਾਅਦ ਦੇ ਵਿੱਚ ਵੀ ਆ ਕੇ ਜੀ ਮਾਣਯੋਗ ਅਦਾਲਤਾਂ ਦੇ ਵੱਲੋਂ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹ ਫੈਸਲਾ ਸੁਣਾ ਦਿੱਤਾ ਗਿਆ ਵੀ ਜੋ ਸਰਕਾਰ ਦੇ ਰਹੀ ਹੈ, ਜੋ ਜੋ ਬਣਦਾ ਉਹ ਰੇਟ ਮਿਲੂਗਾ।
ਹਾਂਜੀ ਹਾਂਜੀ
ਹਾਲਾਂਕਿ ਤੁਹਾਡਾ ਬੰਨੇ ਦੇ ਨਾਲ ਬੰਨਾ, ਤੁਹਾਡੀ ਡੌਲ ਦੇ ਨਾਲ ਡੌਲ ਹੈ, ਉਸੇ ਜ਼ਮੀਨ ਦੇ ਵਿੱਚ ਨੂੰ ਤੁਸੀਂ ਇੱਕੋ ਡਿਪਾਰਟਮੈਂਟ ਜਿਹੜਾ ਖਰੀਦ ਰਿਹਾ ਉਸੇ ਜ਼ਮੀਨ ਨੂੰ ਖਰੀਦ ਰਿਹਾ। ਹਾਲਾਂਕਿ ਪਿੰਡਾਂ ਦਾ ਫਰਕ ਹੈ, ਜ਼ਮੀਨ ਦਾ ਫਰਕ ਨਹੀਂ ਹੈ, ਕੋਈ ਧਰਤੀ ਦਾ ਫਰਕ ਨਹੀਂ ਹੈ। ਤੁਸੀਂ ਅਲੱਗ-ਅਲੱਗ ਰੇਟ ਕਿਵੇਂ ਦੇ ਸਕਦੇ ਆ ਜੀ ਜ਼ਬਰਦਸਤੀ? ਉੱਥੇ ਦੇਖੋ ਪੁਲਿਸ ਵੀ ਆਈ ਹੈ, ਪੁਲਿਸ ਨੇ ਵੀ ਕਬਜ਼ਾ ਕੀਤਾ ਜਦੋਂ ਜ਼ਮੀਨ ਜਿਹੜੀ ਉਹ ਕਬਜ਼ਾ ਲੈਣਾ ਸੀਗਾ ਸਰਕਾਰ ਨੇ ਜਾਂ ਕਬਜ਼ਾ ਦੇਣਾ ਨਹੀਂ ਸੀ ਚਾਹੁੰਦੇ, ਕਿਉਂਕਿ ਕੁਝ ਪੈਸਾ ਦੇ ਕੇ ਉਸ ਜ਼ਮੀਨ ਨੂੰ ਰੋਕਿਆ ਗਿਆ ਸੀਗਾ, ਨਾ ਕਿ ਪੂਰੀ ਪੇਮੈਂਟ ਕਰਕੇ ਜ਼ਮੀਨ ਨੂੰ ਖਰੀਦਿਆ ਗਿਆ ਸੀ।
ਸ਼ਰਮਾ ਜੀ, ਇੱਕ ਫੋਲੋਅਰ ਜੁੜੇ ਨੇ ਫੇਸਬੁੱਕ ਤੇ, ਆਪਣਾ ਰੱਬ ਰਾਖਾ ਨਾਮ ਦਾ ਪੇਜ ਹੈ, ਉਹ ਉਹ ਸ਼ਾਇਦ ਕਿਸਾਨ ਨੇ, ਉਹਨਾਂ ਨੇ ਇਹ ਲਿਖਿਆ ਵੀ ਵੀਰ ਜੀ, ਲੈਂਡ ਪੂਲਿੰਗ ਪਾਲਿਸੀ ਉਹ ਗਰੀਬ ਲੋਕਾਂ ਦੀ ਜ਼ਮੀਨਾਂ ਖੋਹ ਰਹੀ ਹੈ ਸਰਕਾਰ, ਜਿਹੜੇ ਸਰਮਾਏਦਾਰ ਜਿਨ੍ਹਾਂ ਕੋਲ ਜ਼ਿਆਦਾ ਜ਼ਮੀਨਾਂ ਹੈ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਜਾ ਰਹੀ ਸਰਕਾਰ ਦੀ।
ਹਾਂ ਬਿਲਕੁਲ ਬਿਲਕੁਲ, ਦੇਖੋ ਇਹ ਇਹਦੇ ਵਿੱਚ ਹਾਂ ਇਹਦੇ ਵਿੱਚ ਜ਼ਿਆਦਾਤਰ ਕਿਹਾ ਜਿਹੜੇ ਗਰੀਬ ਹੈ ਜਾਂ ਜਿਨ੍ਹਾਂ ਕੋਲ ਘੱਟ ਜ਼ਮੀਨਾਂ ਹੈ, ਉਹ ਕਿਤੇ ਨਾ ਕਿਤੇ ਇਸ ਦੀ ਚਪੇਟ 'ਚ ਆ ਰਹੇ ਆ।
ਉਹ ਆਪਾਂ ਨੂੰ ਲਾਈਵ ਦੇਖ ਰਹੇ ਨੇ।
ਦੇਖੋ ਜ਼ਿਆਦਾ ਜ਼ਮੀਨਾਂ ਵਾਲੇ ਵੀ ਆ ਰਹੇ ਹੋਣਗੇ, ਕਿਸੇ ਕੋਲ ਵੀਹ ਕਿੱਲੇ ਆ, ਉਹਦੀ ਅਗਰ ਦਸ ਏਕੜ ਆ ਗਈ ਜਾਂ ਪੰਜ ਏਕੜ ਆ ਗਈ, ਉਹਨੂੰ ਇੰਨਾ ਫਰਕ ਨਹੀਂ ਜੀ ਪੈਣਾ।
ਜੀ।
ਜਿਹਦੀ ਦੋ ਏਕੜ ਆ ਜਾਂ ਅੱਧਾ ਏਕੜ ਆ ਜਾਂ ਅੱਧੇ ਏਕੜ ਤੋਂ ਵੀ ਵਿਚਾਰੇ ਕੋਲੋਂ ਘੱਟ ਆ, ਅਗਰ ਉਹਦੀ ਥੋੜੀ ਜਿਹੀ ਵੀ ਵਿੱਚ ਆ ਗਈ, ਨਾ ਬੰਦਾ ਉੱਧਰ ਦਾ ਨਾ ਬੰਦਾ ਉੱਧਰ ਦਾ, ਰੇਟ ਵੀ ਜਿਹੜਾ ਮਨ ਮਰਜ਼ੀ ਦਾ ਦੇਣਾ। ਇਹ ਕੁਛ ਨਾ ਕੁਛ ਜਿਹੜਾ ਲੋਕਾਂ ਦੇ ਨਾਲ ਗਲਤ ਹੋ ਰਿਹਾ। ਸਰਕਾਰਾਂ ਨੂੰ, ਮਾਣਯੋਗ ਅਦਾਲਤਾਂ ਨੂੰ ਸੋਚ ਕੇ ਫੈਸਲੇ ਲੈਣੇ ਚਾਹੀਦੇ ਆ, ਕਿਉਂਕਿ ਜ਼ਮੀਨ ਇੱਕ ਕਮਾਈ ਦਾ ਵੀ ਸਾਧਨ ਆ, ਇੱਕ ਮਾਂ ਵੀ ਮੰਨਿਆ ਜਾਂਦਾ। ਤੇ ਅਸੀਂ ਇਹ ਨਹੀਂ ਕਹਿੰਦੇ ਵੀ ਕਿਸਾਨ ਸਰਾਸਰ ਸਹੀ ਹੈ ਜਾਂ ਕਿਸਾਨ ਸਰਾਸਰ ਗਲਤ ਹੈ।
ਜੀ,
ਦੇਖੋ, ਇਸ ਪੁਆਇੰਟ ਤੇ ਆ ਕੇ ਅਸੀਂ ਹਮੇਸ਼ਾ ਹੀ ਕਹੂੰਗੇ, ਚਾਹੇ ਉਹ ਡੱਲੇਵਾਲ ਸਾਹਿਬ ਹੈ, ਡੱਲੇਵਾਲ ਸਾਹਿਬ ਹਮੇਸ਼ਾ ਹੀ ਲੋਕਾਂ ਵਾਸਤੇ, ਗਰੀਬਾਂ ਵਾਸਤੇ ਜਾਂ ਗਰੀਬ ਕਿਸਾਨਾਂ ਵਾਸਤੇ ਹਮੇਸ਼ਾ ਹੀ ਜਿਹੜੇ ਆਵਾਜ਼ ਚੁੱਕਦੇ ਆ ਰਹੇ ਆ। ਲੰਬਾ ਜਿਹੜਾ ਉਹਨਾਂ ਨੇ ਕਿਤੇ ਨਾ ਕਿਤੇ ਮਰਨ ਵਰਤ ਰੱਖਿਆ ਸੀਗਾ, ਸਾਡੀਆਂ ਮਾੜੀਆਂ ਸਰਕਾਰਾਂ, ਮਾੜੀ ਸਰਕਾਰਾਂ ਦੀ ਸੋਚਾਂ ਨੇ ਕਿਤੇ ਨਾ ਕਿਤੇ ਉਹ ਵਰਤ ਵੀ ਜਿਹੜਾ, ਉਹ ਮਿਸ਼ਨ ਵੀ ਜਿਹੜਾ, ਉਹ ਜਿਹੜਾ ਮੋਰਚਾ ਵੀ ਉਹ ਕਿਤੇ ਨਾ ਕਿਤੇ ਅੱਧ ਵਿਚਾਲੇ ਜਿਹੜਾ ਧੱਕੇ ਨਾਲ ਜ਼ਬਰਦਸਤੀ ਚੁਕਾਇਆ ਸੀ।
ਸਾਰਾ ਖਤਮ ਹੋਇਆ। ਔਰ ਮੈਂ ਮੈਂ ਤੁਹਾਨੂੰ ਦੱਸ ਦੇਣਾ ਕਿ ਚਲੋ ਡੱਲੇਵਾਲ ਸਾਹਿਬ ਦੇ ਆਉਣ ਨਾਲ ਇੱਕ ਯਾਨੀ ਬਹੁਤ ਵੱਡਾ ਇਕੱਠ ਹੋਇਆ, ਸਿੱਧੀ ਚੇਤਾਵਨੀ ਦੇ ਦਿੱਤੀ ਗਈ ਹੈ ਤੇ ਹੁਣ ਇਹ ਸੰਘਰਸ਼ ਕੇਂਦਰ ਸਰਕਾਰ ਦੇ ਖਿਲਾਫ ਦੁਬਾਰਾ ਡੱਲੇਵਾਲ ਸਾਹਿਬ ਚਲਾਉਣ ਦੀ ਕੋਸ਼ਿਸ਼ ਕਰਨਗੇ, ਉਹਨਾਂ ਨੇ ਕਹਿ ਦਿੱਤਾ
ਹਾਂ, ਦੇਖੋ ਸੋਢੀ ਸਾਹਿਬ, ਅਸੀਂ ਡੱਲੇਵਾਲ ਸਾਹਿਬ ਦੀ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵੀ ਅਸੀਂ ਕਿਸੇ ਪਾਰਟੀ ਜਥੇਬੰਦੀ ਦੀ ਸਪੋਰਟ ਜਾਂ ਵਿਰੋਧਤਾ ਨਹੀਂ ਜੀ ਕਰਦੇ।
ਜੀ।
ਆਪਣੇ ਆਪ ਨੂੰ ਕਿਸੇ ਨੇ ਵੀ ਇਸ ਮਿਸ਼ਨ 'ਚ ਜਾਂ ਕਿਸੇ ਵੀ ਕੰਮ ਦੇ ਵਿੱਚ ਅੱਗੇ ਆਉਣਾ, ਕਿਸੇ ਵੀ ਵਿਸ਼ੇ 'ਚ ਅੱਗੇ ਆਉਣਾ, ਆਪਣੇ ਆਪ ਨੂੰ, ਆਪਣੀ ਪਾਰਟੀ ਨੂੰ, ਆਪਣੇ ਪਰਿਵਾਰ ਨੂੰ ਸੇਫ ਰੱਖ ਕੇ ਚੱਲੋ, ਕਿਉਂਕਿ ਸਰਕਾਰਾਂ ਕੁਛ ਨਹੀਂ ਕਰਦੀਆਂ, ਸਰਕਾਰਾਂ ਨੇ ਉਹੀ ਕੰਮ ਕਰਨਾ ਜਦ ਹੱਥ ਦੇ ਵਿੱਚ ਪਾਵਰ ਹੁੰਦੀ ਉਹ ਫਿਰ ਪੈਨ ਹੈ ਜਿਹੜਾ ਕਿਤੇ ਨਾ ਕਿਤੇ ਉਲਟਾ ਚੱਲਣ ਲੱਗ ਜਾਂਦਾ। ਹਾਲਾਂਕਿ ਵੋਟਾਂ ਤੋਂ ਪਹਿਲਾਂ ਜਿਹੜੇ ਉਹ ਪੈਨ ਹਰੇ, ਨੀਲੇ, ਪੀਲੇ, ਪਤਾ ਨਹੀਂ ਕਿਆ ਕਿਆ ਗੱਲਾਂ ਹੁੰਦੀਆਂ ਸੀ, ਅੱਜ ਉਹੀ ਪੈਨ ਹੈ ਜਿਹੜਾ ਦੇਖ ਲਓ ਕਿੱਧਰ ਨੂੰ ਚੱਲ ਰਹੇ ਆ, ਕਿਸਾਨਾਂ ਤੇ ਡੰਡੇ ਲਈ ਚੱਲ ਰਹੇ ਆ, ਕਿਸਾਨਾਂ ਦੇ ਜਿਹੜੇ ਧਰਨਿਆਂ ਤੇ ਬੈਠੇ ਆ ਉਹਨਾਂ ਨਾਲ ਵਿਚਾਰਿਆਂ ਨਾਲ ਕਿਆ ਹੋਇਆ, ਕਿਆ ਹੁੰਦਾ।
ਸ਼ਰਮਾ ਜੀ, ਇਹੀ ਸੀਐਮ ਇਹੀ ਸੀਐਮ ਭਗਵੰਤ ਮਾਨ ਜੀ ਸੀ ਜਿਹੜੇ ਕਹਿੰਦੇ ਮੈਂ ਕਿਸਾਨ ਦਾ ਪੁੱਤ ਹਾਂ, ਕਿਸਾਨਾਂ ਦੇ ਨਾਲ ਖੜਾਂਗਾ।
ਜਾਂ
ਅੱਜ ਕਿਸਾਨ ਦਾ ਪੁੱਤ ਕਿਸਾਨਾਂ ਦੇ ਖਿਲਾਫ ਖੜਾ ਹੋ ਗਿਆ।
ਬਿਲਕੁਲ ਬਹੁਤ ਜਿਹੜੇ ਕਈ ਜਿਹੜੇ ਏਦਾਂ ਦੇ ਜਿਹੜੇ ਮੈਟਰ ਸਾਹਮਣੇ ਆਏ ਆ ਸਰਕਾਰ ਵੱਲੋਂ, ਜਿਹੜੇ ਕਿ ਸਰਾਸਰ ਹਮੇਸ਼ਾ ਹੀ ਜਿਹੜਾ ਕਿਸਾਨਾਂ ਦੇ ਨਾਲ ਜਾਂ ਗਰੀਬਾਂ ਦੇ ਨਾਲ ਜਾਂ ਕਿਤੇ ਨਾ ਕਿਤੇ ਧਰਨਾਕਾਰੀਆਂ ਦੇ ਨਾਲ, ਕਿਸੇ ਵੀ ਸਿਸਟਮ 'ਚ ਧਰਨਾ ਲੱਗਿਆ ਹੋਵੇ, ਕਿਸੇ ਡਿਪਾਰਟਮੈਂਟ ਵੱਲੋਂ ਧਰਨਾ ਲੱਗਿਆ ਹੋਵੇ, ਉਹਨਾਂ ਨਾਲ ਹਮੇਸ਼ਾ ਹੀ ਜਿਹੜਾ ਡੰਡਾ ਚਲਾਉਣਾ ਜਾਂ ਲਾਠੀ ਚਾਰਜ ਕਰਨਾ ਜਾਂ ਉਹਨਾਂ ਦੇ ਨਾਲ ਏਦਾਂ ਦਾ ਵਿਵਹਾਰ ਕਰਨਾ ਵੀ ਪਤਾ ਨਹੀਂ ਉਹ ਪੰਜਾਬ ਤੋਂ ਨਹੀਂ ਹੈ, ਪਤਾ ਨਹੀਂ ਉਹ ਹਿੰਦੁਸਤਾਨ ਤੋਂ ਨਹੀਂ ਹੈ। ਸਰਕਾਰਾਂ ਦੀ ਅੱਖ ਬਦਲ ਜਾਂਦੀ ਹੈ ਜਾਂ ਸਰਕਾਰਾਂ ਦੀ ਚਾਲ ਜਾਂ ਢਾਲ ਬਦਲ ਜਾਂਦੀ ਆ, ਉਹ ਸਮਝ ਨਹੀਂ ਆਉਂਦੀ ਲੋਕ ਕਿਆ ਸੋਚ ਕੇ ਇਹਨਾਂ ਨੂੰ ਵੋਟਾਂ ਪਾਉਂਦੇ ਆ ਜਾਂ ਕਿਆ ਸੋਚ ਕੇ ਇਹ ਮੰਤਰੀ ਸੰਤਰੀ ਬਣ ਕੇ ਆ ਕੇ ਲੋਕਾਂ ਦੇ ਉੱਤੇ ਅਤਿਆਚਾਰ ਕਰਦੇ ਆ ਜੀ।
ਸ਼ਰਮਾ ਜੀ, ਤੁਹਾਨੂੰ ਨਹੀਂ ਲੱਗ ਨਹੀਂ ਰਿਹਾ ਵੀ ਜਿਹੜੀ ਲੈਂਡ ਪਾਲਿਸੀ ਦੇ ਸਰਕਾਰ ਇੰਨਾ ਜ਼ੋਰ ਦੇ ਰਹੀ ਹੈ ਕਿ ਇਹ ਕੇਂਦਰ ਸਰਕਾਰ ਦੇ ਵੱਲੋਂ ਜਾਰੀ ਕੀਤੇ ਗਏ ਫਰਮਾਨ ਹੈ ਸਰਕਾਰ ਨੂੰ?
ਦੇਖੋ, ਮੈਂ ਇਹ ਪਹਿਲਾਂ ਗੱਲ ਕਲੀਅਰ ਕੀਤੀ ਸੀ ਵੀ ਅਸੀਂ ਪੰਜਾਬ ਸਰਕਾਰ ਨੂੰ ਸਰਾਸਰ ਦੋਸ਼ ਨਹੀਂ ਜੀ ਲਾਉਂਦੇ। ਇੱਕ ਤਲਵਾਰ ਸੈਂਟਰ ਸਰਕਾਰ ਵੱਲੋਂ ਲਟਕਾ ਦਿੱਤੀ ਜਾਵੇ, ਇੱਕ ਪਾਸੇ ਤੁਹਾਨੂੰ ਲੋਕ ਚੁਣਨੇ ਹੋਣ, ਇੱਕ ਪਾਸੇ ਤੁਹਾਨੂੰ ਉਹ ਫਰਮਾਨ ਚੁਣਨਾ ਹੋਵੇ ਜੀ। ਹੋ ਸਕਦਾ ਸਰਕਾਰ ਦੀ ਉੱਥੇ ਮਜਬੂਰੀ ਹੋਵੇ, ਹੋ ਸਕਦਾ ਇੱਥੇ ਅਕਾਲੀ ਦਲ ਹੁੰਦੀ, ਹੋ ਸਕਦਾ ਇੱਥੇ ਕਾਂਗਰਸ ਸਰਕਾਰ ਹੁੰਦੀ, ਉਹਨਾਂ ਨੂੰ ਵੀ ਫੈਸਲਾ ਲੈਣਾ ਪੈ ਸਕਦਾ ਸੀ। ਇਹ ਅੰਦਰਲੀਆਂ ਗੱਲਾਂ ਇਹ ਸਰਕਾਰਾਂ ਜਾਣਦੀਆਂ ਜਾਂ ਮਾਣਯੋਗ ਅਦਾਲਤਾਂ ਜਾਣਦੀਆਂ ਜਾਂ ਸੈਂਟਰ ਸਰਕਾਰ ਜਾਣਦੀ ਹੈ ਜੀ।
ਜੀ, ਯਾਨੀ ਤੁਸੀਂ ਇਹ ਸਮਝਦੇ ਹੋ ਕਿ ਜੇਕਰ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਜਲਦੀ ਖਤਮ ਨਾ ਕੀਤਾ ਗਿਆ, ਇਹਦਾ ਕੋਈ ਉਪਾਅ ਨਾ ਕੀਤਾ ਗਿਆ, ਤਾਂ ਫਿਰ ਆਉਣ ਵਾਲੇ ਚੋਣਾਂ ਦੇ ਵਿੱਚ ਭਗਵੰਤ ਮਾਨ ਸਾਹਿਬ ਕੋਲ ਇੱਕ ਸਾਲ ਦਾ ਸਮਾਂ ਰਹਿ ਗਿਆ, ਨਤੀਜੇ ਭੁਗਤਣੇ ਪੈਣਗੇ। ਹੋਰ ਸਰਕਾਰਾਂ ਵੀ ਆਪਾਂ ਆਉਂਦੀ ਜਾਂਦੀ ਦੇਖੀਆਂ ਨੇ।
ਹਾਂ ਬਿਲਕੁਲ ਬਿਲਕੁਲ, ਅਗਰ ਹੱਥ 'ਚ ਹੋਇਆ, ਹੱਥ 'ਚ ਹੋਣ ਤੋਂ ਬਾਅਦ ਮਾਨ ਸਾਹਿਬ ਕੁਛ ਨਹੀਂ ਕਰਦੇ, ਸਰਕਾਰ ਕੁਛ ਨਹੀਂ ਕਰਦੇ, ਫਿਰ ਕਹਿ ਸਕਦੇ ਹਾਂ। ਅਗਰ ਹੱਥ 'ਚ ਨਾ ਹੋਇਆ, ਹੱਥੇ ਕੱਟੇ ਹੋਏ ਸਰਕਾਰ ਦੇ, ਫਿਰ ਸਰਕਾਰ ਕੀ ਕਰੂਗੀ ਜੀ? ਕਹਿਣ ਦਾ ਮਤਲਬ ਹੈ ਕਿਹੜਾ ਕੋਈ ਵੀ ਵਿਸ਼ਾ ਹੋਵੇ, ਡੂੰਘਾਈ ਤੱਕ ਡੀਪਲੀ ਸੋਚ ਕੇ ਉਸ ਤੋਂ ਬਾਅਦ ਜਿਹੜਾ ਸਾਨੂੰ ਫੈਸਲਾ ਲੈਣਾ ਚਾਹੀਦਾ, ਉਸ ਉਸ ਹਿਸਾਬ ਨਾਲ ਸਾਨੂੰ ਚੱਲਣਾ ਚਾਹੀਦਾ। ਗਲਤਫਹਿਮੀਆਂ ਹੋ ਜਾਂਦੀਆਂ, ਮੈਂ ਇਹ ਨਹੀਂ ਕਹਿੰਦਾ ਵੀ punjab ਸਰਕਾਰ ਸਹੀ ਕਰ ਰਹੀ ਆ ਜਾਂ ਉਹ ਜਾਣ ਕੇ ਨਹੀਂ ਕਰ ਰਹੀ ਜਾਂ ਜਾਣ ਕੇ ਕਰ ਰਹੀ ਹੈ, ਮੈਂ ਕੋਈ ਏਦਾਂ ਦਾ ਕਿੰਤੂ ਪਰੰਤੂ ਨਹੀਂ ਕਰਦਾ। ਮੈਂ ਕਹਿਣਾ ਇਹ ਚਾਹੁੰਦਾ ਵੀ ਜੋ punjab ਸਰਕਾਰ ਜਾਂ ਸੂਬਾ ਸਰਕਾਰ ਦੇ ਹੱਥ ਵਿੱਚ ਜਿੰਨਾ ਕੁ ਹੁੰਦਾ ਉਨਾ ਕੁ ਹੋ ਰਿਹਾ ਕਿ ਉਸ ਤੋਂ ਅਲੱਗ ਹੋ ਰਿਹਾ ਜੀ, ਬਸ ਕਹਿਣ ਦਾ ਮਤਲਬ ਇਹ ਹੈ ਜੀ।
ਜੀ, ਉਹੀ ਤਾਂ ਗੱਲ ਹੈ ਨਾ, ਨੁਕਸਾਨ ਤਾਂ ਦੇਖੋ ਆਮ ਲੋਕਾਂ ਦਾ ਹੋ ਰਿਹਾ ਹੈ, ਚਾਹੇ ਕੇਂਦਰ ਕਰ ਰਹੀ ਹੈ ਚਾਹੇ punjab ਸਰਕਾਰ ਕਰ ਰਹੀ ਹੈ। ਦੇਖੋ ਸ਼ਰਮਾ ਜੀ, ਇਕੱਲੇ ਕਿਸਾਨ ਨਹੀਂ, punjab ਦੇ ਆਮ ਲੋਕ ਹੁਣ ਇਸ ਪਾਲਿਸੀ ਦੇ ਖਿਲਾਫਤ ਕਰ ਰਹੇ ਨੇ।
ਹਾਂ ਬਿਲਕੁਲ, ਦੇਖੋ ਜਿਹੜਾ ਕਿਸੇ ਤੇ ਕੋਈ ਭੀੜ ਪੈਂਦੀ ਹੈ ਤਾਂ ਸਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ। ਇਸ ਤਾਂ ਕਹਿੰਦੇ ਹੋਰ ਸੰਗਠਨ, ਇਕੱਲੇ ਡੱਲੇਵਾਲ ਸਾਹਿਬ ਕਿਆ, ਇਕੱਲੇ ਕਿਸਾਨ ਜਥੇਬੰਦੀ ਕਿਆ, ਬਾਕੀ ਸੰਗਠਨ ਕਿੱਥੇ ਚਲੇ ਜਾਂਦੇ ਆ ਜੀ? ਬਾਕੀ ਉਹ ਸੰਸਥਾਵਾਂ ਕਿੱਥੇ ਚਲੇ ਜਾਂਦੀਆਂ ਜਿਹੜੀਆਂ ਕਿ ਇੱਕ ਦੂਜੇ ਦੇ ਭੀੜ ਪੈਣ ਤੇ ਇਕੱਠੀਆਂ ਹੋਣੀਆਂ ਚਾਹੀਦੀਆਂ? ਮੈਂ ਫਿਰ ਦੁਬਾਰੇ ਕਹੂੰਗਾ, ਮੈਂ ਸਪੋਰਟ ਜਾਂ ਵਿਰੋਧਤਾ ਨਹੀਂ ਜੀ ਕਿਸੇ ਦੀ ਕਰਦਾ, ਅਸੀਂ ਸਪੋਰਟ ਜਾਂ ਵਿਰੋਧਤਾ ਸਿਰਫ ਸਿਸਟਮ ਦੇ ਖਿਲਾਫ ਚੱਲਣ ਦੀ ਜਿਹੜੀ ਅਸੀਂ ਗੱਲ ਕਰ ਦਿੰਦੇ ਹਾਂ। ਜਦੋਂ ਸਰਕਾਰਾਂ ਸਿਸਟਮ ਤੋਂ ਖਿਲਾਫ ਚੱਲਦੀਆਂ ਜਾਂ ਸਿਸਟਮ ਤੋਂ ਵਿੱਚ ਨਹੀਂ ਚੱਲਦੀਆਂ, ਫਿਰ ਉਹ ਕਿਤੇ ਨਾ ਕਿਤੇ ਜਿਹੜੀ ਆਵਾਜ਼ ਸਾਨੂੰ ਚੁੱਕਣੀ ਚਾਹੀਦੀ ਹੈ ਜੀ, ਕਿਉਂਕਿ ਅਗਰ ਮੇਰੇ ਤੇ ਭੀੜ ਪੈਂਦੀ ਹੈ ਤਾਂ ਉਹ ਮੈਨੂੰ ਮੇਰੀ ਅੱਗ ਦਿਖਦੀ ਹੈ, ਦੂਜੇ ਤੇ ਭੀੜ ਪੈਂਦੀ ਉਹ ਅੱਗ ਨਹੀਂ ਦਿਖਦੀ। ਹਾਲਾਂਕਿ ਸਾਨੂੰ ਸੋਚਣਾ ਚਾਹੀਦਾ ਵੀ ਅਗਰ ਮੇਰੇ ਤੇ ਮੁਸੀਬਤ ਪੈਂਦੀ ਹੈ, ਮੇਰੇ ਭਰਾ ਤੇ ਪੈਂਦੀ ਹੈ, ਤਾਂ ਮੇਰਾ ਭਰਾ ਮੇਰੇ ਨਾਲ ਖੜੂਗਾ, ਮੈਂ ਭਰਾ ਨਾਲ ਖੜੂੰਗਾ। ਲੇਕਿਨ ਕਿਤੇ ਨਾ ਕਿਤੇ ਇਹ ਸਾਡੇ 'ਚ ਵੀ ਗਲਤੀ ਹੈ, ਅਸੀਂ ਦੂਜੇ ਦੀ ਤਕਲੀਫ ਦੇਖ ਕੇ ਅਸੀਂ ਪਿੱਛੇ ਹੋ ਜਾਂਦੇ ਹਾਂ, ਉਹ ਵਿਚਾਰਾ ਇਕੱਲਾ ਹੀ ਉਹ ਜਿਹੜਾ ਆਪਣੀ ਉਹਦੇ ਨਾਲ ਤਕਲੀਫ ਨਾਲ ਜੂਝਦਾ ਰਹਿੰਦਾ, ਅਸੀਂ ਲੋਕ ਆਪਣਾ ਸਾਈਡ ਤੇ ਹੋ ਜਾਂਦੇ। ਜਦੋਂ ਸਾਡੇ ਤੇ ਪੈਂਦੀ ਹੈ ਫਿਰ ਅਸੀਂ ਆਵਾਜ਼ ਮਾਰਦੇ, ਕੋਈ ਆਉਂਦਾ ਨਹੀਂ ਜੀ।
ਸ਼ਰਮਾ ਜੀ, ਐਂਡ ਵਿੱਚ ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ ਔਰ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਅੱਜ ਕਿਸਾਨ ਆਗੂ ਬਹੁਤ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਆ ਲੁਧਿਆਣਾ ਦੇ ਜੋਧਾ ਵਿੱਚ, ਬਹੁਤ ਇੱਕ ਵੱਡੀ ਮਹਾ ਪੰਚਾਇਤ ਹੋਈ ਹੈ, ਤੇ ਕੀ ਸੁਨੇਹਾ ਦੇਣਾ ਚਾਹੋਗੇ ਸਰਕਾਰ ਨੂੰ? ਬਸ।
ਦੇਖੋ, ਸਰਕਾਰਾਂ ਨੂੰ ਹਮੇਸ਼ਾ ਹੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਦੇਖੋ ਤੁਹਾਡੀਆਂ ਕੁਰਸੀਆਂ ਕਾਇਮ ਹੋ ਜਾਂਦੀਆਂ, ਤੁਸੀਂ ਮੰਤਰੀ ਸੰਤਰੀ ਬਣ ਜਾਂਦੇ ਆ ਜੀ, ਲੇਕਿਨ ਤੁਸੀਂ ਉਹਨਾਂ ਹੀ ਕਿਸਾਨਾਂ ਦੇ ਪੁੱਤ ਹੁੰਦੇ ਆ ਜਾਂ ਉਹ ਤੁਸੀਂ ਉਹਨਾਂ ਹੀ ਮਾਂ-ਬਾਪ ਦੇ ਬੱਚੇ ਹੁੰਦੇ ਆ ਜਿਨ੍ਹਾਂ ਮਾਂ-ਬਾਪਾਂ ਦੇ ਉੱਤੇ ਤੁਸੀਂ ਲਾਠੀ ਚਾਰਜ ਕਰਵਾਉਂਦੇ ਆ, ਜਿਹੜੇ ਬਜ਼ੁਰਗਾਂ ਦੇ ਉੱਤੇ ਤੁਸੀਂ ਲਾਠੀ ਚਾਰਜ ਕਰਵਾਉਂਦੇ ਆ। ਦੇਖੋ ਕਿਤੇ ਨਾ ਕਿਤੇ ਗਰਾਊਂਡ ਜ਼ੀਰੋ ਤੇ ਆ ਕੇ ਦੇਖਣਾ ਚਾਹੀਦਾ ਸਰਕਾਰਾਂ ਨੂੰ ਵੀ ਗਰਾਊਂਡ ਜ਼ੀਰੋ ਤੇ ਕਿਆ ਹੋਣਾ ਚਾਹੀਦਾ, ਕਿਆ ਹੋ ਰਿਹਾ ਜੀ। ਸਰਕਾਰਾਂ ਕਿਤੇ ਨਾ ਕਿਤੇ ਗਰਾਊਂਡ ਜ਼ੀਰੋ ਤੋਂ ਵੀ ਪਿੱਛੇ ਰਹਿ ਜਾਂਦੀਆਂ ਜੀ। ਜਿਹਦੇ ਹੱਥ ਦੇ ਵਿੱਚ ਚਾਬੀ ਆ ਜਾਂਦੀ ਹੈ ਉਹੀ ਕਹਿ ਦਿੰਦਾ ਮੈਂ ਤਿਜੋਰੀ ਦਾ ਮਾਲਕ ਹੈ ਜੀ। ਹਾਲਾਂਕਿ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜੋ ਗਰੀਬਾਂ ਦੇ ਨਾਲ ਧੱਕਾ ਹੋ ਰਿਹਾ ਉਹ ਧੱਕਾ ਨਹੀਂ ਹੋਣਾ ਚਾਹੀਦਾ। ਅਗਰ ਸੈਂਟਰ ਸਰਕਾਰ ਜ਼ਬਰਦਸਤੀ ਇਹ ਚੀਜ਼ ਕਰਵਾ ਰਹੀ ਹੈ ਸੂਬਾ ਸਰਕਾਰ ਤੋਂ, ਤਾਂ ਸੂਬਾ ਸਰਕਾਰ ਨੂੰ ਕਲੀਅਰ ਕਰ ਦੇਣਾ ਚਾਹੀਦਾ ਲੋਕਾਂ ਦੇ ਸਾਹਮਣੇ ਆ ਕੇ ਵੀ ਇਹ ਸਾਨੂੰ ਜ਼ਬਰਦਸਤੀ ਜਿਹੜਾ ਕਰਵਾ ਰਹੇ ਆ ਜਾਂ ਸਾਨੂੰ ਇਹ ਕਰਨਾ ਪੈ ਰਿਹਾ। punjab ਸਰਕਾਰ ਨੂੰ ਆਪਣਾ ਪੱਖ ਦੇਣਾ ਚਾਹੀਦਾ ਤਾਂ ਜੋ ਲੋਕਾਂ ਦੇ ਵਿੱਚ ਕਨਫਿਊਜ਼ਨ ਨਾ ਰਹੇ ਵੀ punjab ਸਰਕਾਰ ਮਰਜ਼ੀ ਦੇ ਕਰ ਰਹੀ ਹੈ ਜਾਂ ਪ੍ਰੈਸ਼ਰ 'ਚ ਆ ਕੇ ਕਰ ਰਹੀ ਹੈ ਜੀ।
ਚਲੋ ਸ਼ਰਮਾ ਜੀ, ਤੁਸੀਂ ਸਾਡੇ ਨਾਲ ਲਾਈਵ ਪ੍ਰੋਗਰਾਮ 'ਚ ਜੁੜੇ ਤੇ ਆਪਣੇ ਵਿਚਾਰ ਸਾਂਝੇ ਕੀਤੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ ਜੀ, ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਖਰੜ ਤੋਂ ਸੰਜੀਵ ਸ਼ਰਮਾ ਜੀ। ਤੁਹਾਨੂੰ ਦੱਸ ਦਈਏ ਕਿ ਲੈਂਡ ਪੂਲਿੰਗ ਪਾਲਿਸੀ ਹੈ, ਉਹਦੀ ਸ਼ੁਰੂਆਤ ਜਿਹੜੀ ਖਰੜ ਤੋਂ ਹੀ ਹੋਈ ਸੀ ਕੁਝ ਸਾਲ ਪਹਿਲਾਂ, ਤਾਂ ਜਿਸ ਨੂੰ ਲੈ ਕੇ ਹੁਣ ਕਿਸਾਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਤੇ ਅੱਜ ਲੁਧਿਆਣਾ ਦੇ ਜੋਧਾ ਵਿੱਚ ਇੱਕ ਮਹਾ ਇਕੱਠ ਹੋਇਆ, ਮਹਾ ਪੰਚਾਇਤ ਦਾ, ਜਿਸ ਦੇ ਵਿੱਚ ਜਗ- ਜਗਜੀਤ ਸਿੰਘ ਡੱਲੇਵਾਲ ਨੇ ਉਹਦੇ ਸ਼ਮੂਲੀਅਤ ਕੀਤੀ ਤੇ ਅਗਵਾਈ ਕੀਤੀ ਉਸ ਮਹਾ ਰੈਲੀ ਦੀ, ਤੇ ਸਾਫ਼ ਕਰ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ ਵੀ ਹੁਣ ਨਹੀਂ ਬਰਦਾਸ਼ਤ ਕੀਤਾ ਜਾਏਗਾ, ਜ਼ਮੀਨ ਕਿਸਾਨ ਦੀ ਮਾਂ ਹੈ। ਤਾਂ ਉਹਨਾਂ ਨੇ ਇੱਕ ਪੱਖ ਮੰਗਿਆ ਸਰਕਾਰ ਤੋਂ ਵੀ ਇਹ ਤੁਹਾਡੀ ਚਾਲ ਹੈ ਜਾਂ ਸੈਂਟਰ ਸਰਕਾਰ ਚਾਲ ਹੈ। ਤਾਂ ਜਿਵੇਂ ਸਾਡੇ ਪੱਤਰਕਾਰ ਭਰਾ ਨੇ ਕਿਹਾ ਤੇ ਇੱਕ ਦਰਸ਼ਕ ਵੀ ਜੁੜੇ ਸੀਗੇ ਰੱਬ ਰਾਖਾ ਪੇਜ ਤੋਂ, ਉਹਨਾਂ ਦਾ ਸਾਡੇ ਕੋਲ ਵੀਡੀਓ ਕਾਲ, WhatsApp ਕਾਲ ਆਈ ਸੀ। ਅਸੀਂ ਭਾਈ ਸਾਹਿਬ ਨੂੰ ਕਹਿਣਾ ਚਾਹਾਂਗੇ ਵੀ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ, ਤੁਹਾਨੂੰ ਨੰਬਰ ਸੈਂਡ ਕਰ ਦਿੱਤਾ ਗਿਆ ਮੇਰੇ ਵੱਲੋਂ, ਤੇ ਸਾਡੇ ਨਾਲ ਜੁੜਿਆ ਕਰੋ ਲਾਈਵ ਦੇ ਪ੍ਰੋਗਰਾਮ ਮੁੱਦਿਆਂ ਤੇ। ਸੋ ਦੋਸਤੋ, ਹੁਣ ਦੇਖਦੇ ਹਾਂ ਵੀ ਕੀ ਸਰਕਾਰ ਦੇ ਕੰਨ ਤੇ ਜੂੰ ਸਰਕਦੀ ਹੈ ਜਾਂ ਨਹੀਂ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਸਰਕਾਰ ਦੇ ਯਾਨੀ ਕਿ ਕਹਿ ਦਈਏ ਤਾਂ ਹੁਣ ਅਜਿਹੀ ਇੱਕ ਕੀੜੀ ਬਣ ਰਹੀ ਹੈ ਜਿਹੜੀ ਕਿ ਹਾਥੀ ਨੂੰ ਗੇਰ ਦਿੰਦੀ ਹੈ। ਉਹ ਕੰਮ ਹੋ ਸਕਦਾ ਹੈ ਭਗਵੰਤ ਮਾਨ ਸਰਕਾਰ ਨਾਲ, ਜੇਕਰ ਇਸ ਪਾਲਿਸੀ ਨੂੰ ਹਟਾਇਆ ਨਾ ਗਿਆ, ਚੇਂਜਸ ਨਾ ਕੀਤੇ ਗਏ। ਸੋ ਦੋਸਤੋ, ਦੇਖਦੇ ਹਾਂ ਹੁਣ ਕਿ ਸਰਕਾਰਾਂ ਕੀ ਕਦਮ ਚੱਕਦੀਆਂ ਨੇ, ਕਿਸਾਨ ਕਿੱਥੇ ਸੰਘਰਸ਼ ਜਾਰੀ ਕਰਨਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਉੱਤਾ ਤੁਸੀਂ ਦੇਖੋ aone punjabi tv ਚੱਲਦੀਆਂ ਬਾਕੀ ਨਸ਼ਰ ਹੋ ਰਹੀਆਂ ਖਬਰਾਂ, ਤੇ ਮੈਨੂੰ ਦਿਓ ਫਿਲਹਾਲ ਦੇ ਲਈ ਇਜਾਜ਼ਤ, ਧੰਨਵਾਦ।